ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਦੇ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੀਆਂ ਟੌਪ ਸਟੋਰੀਜ਼ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਲਬਰਟਾ ਸਰਕਾਰ ਦੀ ਵਚਨਬੱਧਤਾ ਦੀ, ਜਿਸ ਅਧੀਨ ਉਹ ਐਮਿਸ਼ਨਸ ਨੂੰ ਘਟਾਉਣ ਦੇ ਲਈ, ਨਵੀਂ ਟੈਕਨੋਲੋਜੀ ਨੂੰ ਪ੍ਰਮੋਟ ਕਰਨ ਦੇ ਲਈ ਤੇ ਨਵੀਂ ਨੌਕਰੀਆਂ ਪੈਦਾ ਕਰਨ ਦੇ ਮੌਕਿਆਂ ਦੇ ਲਈ ਕੰਮ ਕਰ ਰਹੀ ਹੈ। ਕੱਲ ਰਿਬੇਕਾ ਸ਼ੁਲਜ਼, ਜੋ ਕਿ ਐਨਵਾਇਰਮੈਂਟ ਮਿਨਿਸਟਰ ਹਨ ਅਲਬਰਟਾ ਦੇ, ਉਹਨਾਂ ਨੇ ਇੱਕ $55 ਮਿਲੀਅਨ ਦੀ ਫੰਡਿੰਗ ਦਾ ਐਲਾਨ ਕੀਤਾ ਹੈ, ਜਿਸ ਵਿੱਚ ਇਹ ਫੰਡਿੰਗ ਦਿੱਤੀ ਜਾਏਗੀ ਤਾਂ ਕਿ ਨਵੀਆਂ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਜਾ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਐਮਿਸ਼ਨਸ ਨੂੰ ਘੱਟ ਕੀਤਾ ਜਾ ਸਕੇ। ਜਿਸ ਤਰ੍ਹਾਂ ਕਿ ਐਮਿਸ਼ਨਸ ਦਾ ਬਹੁਤ ਵੱਡੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਰਹੀ ਹੈ ਕਿ ਅਲਬਰਟਾ ਦੇ ਐਮਿਸ਼ਨਸ ਨੂੰ ਘੱਟ ਕਰਨ ਦੇ ਲਈ ਕੰਮ ਕੀਤੇ ਜਾਣੇ ਚਾਹੀਦੇ ਹਨ, ਤੇ ਹੁਣ ਅਲੱਗ-ਅਲੱਗ ਸੈਕਟਰਸ ਨੂੰ ਇਹ $55 ਮਿਲੀਅਨ ਦੀ ਫੰਡਿੰਗ ਦਿੱਤੀ ਜਾ ਰਹੀ ਹੈ ਤੇ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਨੌਕਰੀਆਂ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ। ਤੇ ਆਓ ਦੇਖਦੇ ਹਾਂ ਮਿਨਿਸਟਰ ਸ਼ੁਲਜ਼ ਦੁਆਰਾ ਕੀਤਾ ਗਿਆ ਐਲਾਨ ਕਿ ਕੀ ਉਹ ਕਹਿ ਰਹੇ ਹਨ ਤੇ ਕਿਹੜੇ-ਕਿਹੜੇ ਸੈਕਟਰਸ ਨੂੰ ਇਸ ਦੇ ਨਾਲ ਫਾਇਦਾ ਹੋਣ ਜਾ ਰਿਹਾ ਹੈ। ਅਲਬਰਟਾ ਸਰਕਾਰ ਨਵੀਆਂ ਟੈਕਨੋਲੋਜੀਜ਼ ਨੂੰ ਡਿਵੈਲਪ ਕਰਨ ਅਤੇ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਘਟਾਉਣ ਦੇ ਲਈ $55 ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ। ਇਹ ਨਿਵੇਸ਼ ਸੂਬੇ ਵਿੱਚ ਤਕਨੀਕੀ ਨਵੀਨਤਾ ਨੂੰ ਪ੍ਰੋਤਸਾਹਿਤ ਕਰਨ ਅਤੇ ਲਾਗਤਾਂ ਨੂੰ ਘਟਾਉਣ ਲਈ ਕੀਤਾ ਜਾ ਰਿਹਾ ਹੈ। ਸਰਕਾਰ ਦਾ ਮੰਨਣਾ ਹੈ ਕਿ ਇਹ ਨਿਵੇਸ਼ ਸੂਬੇ ਵਿੱਚ ਨੌਕਰੀਆਂ ਪੈਦਾ ਕਰਨ ਅਤੇ ਪ੍ਰਦੂਸ਼ਣ ਨੂੰ ਘਟਾਉਣ ਵਿੱਚ ਮਦਦ ਕਰੇਗਾ। ਇਸ ਨਿਵੇਸ਼ ਦੇ ਤਹਿਤ 15 ਵੱਖ-ਵੱਖ ਪ੍ਰੋਜੈਕਟਾਂ ਨੂੰ ਫੰਡ ਮਿਲੇਗਾ, ਜਿਨ੍ਹਾਂ ਵਿੱਚ ਕੈਲਗਰੀ ਦਾ Fish Creek waste water treatment plant ਵੀ ਸ਼ਾਮਲ ਹੈ, ਜਿਸ ਦਾ ਉਦੇਸ਼ ਪਲਾਂਟ ਦੀ ਕੁਸ਼ਲਤਾ ਨੂੰ ਸੁਧਾਰਨਾ ਹੈ। ਸਰਕਾਰ ਦੇ ਅਨੁਸਾਰ $7.45 ਮਿਲੀਅਨ ਫੰਡਿੰਗ ਨਾਲ ਸ਼ਹਿਰ ਨੂੰ ਪਲਾਂਟ ਵਿੱਚ ਥਰਮਲ ਊਰਜਾ ਦੀ ਵਰਤੋਂ ਕਰਨ ਲਈ ਸੈਕਿੰਡ ਇਨ ਕੈਨੇਡਾ ਟੈਕਨੋਲੋਜੀ ਸਥਾਪਿਤ ਕਰਨ ਵਿੱਚ ਮਦਦ ਮਿਲੇਗੀ। ਇਸ ਨਾਲ ਪਲਾਂਟ ਨੂੰ ਪ੍ਰਦੂਸ਼ਿਤ ਪਾਣੀ ਤੋਂ ਥਰਮਲ ਊਰਜਾ ਪ੍ਰਾਪਤ ਕਰਨ ਵਿੱਚ ਮਦਦ ਮਿਲੇਗੀ, ਜੋ ਉਸ ਨੂੰ ਆਪਣੇ ਨਵੇਂ ਬੁਨਿਆਦੀ ਢਾਂਚੇ ਲਈ ਲੋੜੀਂਦੀ ਵਾਧੂ ਹੀਟਿੰਗ ਸਮਰੱਥਾ ਪ੍ਰਦਾਨ ਕਰੇਗਾ। ਹੋਰ ਪ੍ਰੋਜੈਕਟਾਂ ਵਿੱਚ ਅਲਬਰਟਾ ਨਿਊਜ਼ਪ੍ਰਿੰਟ ਕੰਪਨੀ ਨੂੰ ਊਰਜਾ ਕੁਸ਼ਲਤਾ ਅਪਗ੍ਰੇਡ ਕਰਨ ਲਈ $10 ਮਿਲੀਅਨ ਦਿੱਤੇ ਜਾਣਗੇ, ਜਿਸ ਨਾਲ ਉਸ ਦੀਆਂ ਊਰਜਾ ਲਾਗਤਾਂ ਘਟਣਗੀਆਂ ਤੇ ਉਸ ਦੀ ਮਿਲ ਵਿੱਚ ਸੁਧਾਰ ਹੋਵੇਗਾ।
Alberta is a global leader, thanks to our industry, in developing new technologies to reduce emissions, while of course providing the safe, affordable, and reliable energy to Canada and the world for decades to come. Our resources, our people, and our entrepreneurial spirit are second to none. That is, of course, what made us an energy superpower, and it is also why Alberta was one of the first in the world to embrace new technologies. We are leading in carbon capture. It is how we became Canada's hydrogen leader.
ਇਸ ਦੇ ਨਾਲ ਹੀ ਡੇਅਰੀ ਇਨੋਵੇਸ਼ਨ ਵੈਸਟ ਨੂੰ ਘੱਟ ਊਰਜਾ ਨਾਲ ਉਤਪਾਦਿਤ ਦੁੱਧ ਉਤਪਾਦਾਂ ਨੂੰ ਵਿਕਸਿਤ ਕਰਨ ਲਈ $8.4 ਮਿਲੀਅਨ ਦੀ ਫੰਡਿੰਗ ਦਿੱਤੀ ਜਾ ਰਹੀ ਹੈ, ਜਿਸ ਨਾਲ ਸੂਬੇ ਦੀ ਦੁੱਧ ਪ੍ਰੋਸੈਸਿੰਗ ਸਮਰੱਥਾ ਵਿੱਚ ਵਾਧਾ ਹੋਵੇਗਾ। ਸੀਮੈਂਟ ਉਦਯੋਗ ਵਿੱਚ ਕੈਲਸੀਨਾਈਡ ਮਿੱਟੀ ਦੀ ਵਰਤੋਂ ਦੀ ਪੜਚੋਲ ਕਰਨ ਲਈ ਲੈਫਰਾਜ ਕੈਨੇਡਾ ਨੂੰ $4 ਮਿਲੀਅਨ ਦੀ ਫੰਡਿੰਗ ਦਿੱਤੀ ਜਾ ਰਹੀ ਹੈ, ਜਿਸ ਨਾਲ ਸੀਮੈਂਟ ਦੀ ਨਿਕਾਸ ਤੀਬਰਤਾ ਨੂੰ ਘਟਾਇਆ ਜਾ ਸਕੇਗਾ। ਫਲੈਸ਼ ਫਾਰੈਸਟ ਇੰਕ ਨੂੰ $3.7 ਮਿਲੀਅਨ ਦਿੱਤੇ ਜਾ ਰਹੇ ਹਨ, ਜਿਸ ਨਾਲ ਉਹ ਡਰੋਨ ਅਤੇ AI ਆਧਾਰਿਤ ਸਾਈਟ ਚੋਣ ਸਾਫਟਵੇਅਰ ਦੀ ਵਰਤੋਂ ਕਰਕੇ ਰੁੱਖ ਲਗਾਉਣ ਅਤੇ ਜੰਗਲਾਤ ਨੂੰ ਮੁੜ ਬਿਹਤਰ ਬਣਾਉਣ ਵਿੱਚ ਮਦਦ ਕਰ ਸਕਣਗੇ।
ਇਸ ਨਿਵੇਸ਼ ਨਾਲ ਕੁੱਲ ਮਿਲਾ ਕੇ 1600 ਨੌਕਰੀਆਂ ਪੈਦਾ ਹੋਣਗੀਆਂ ਤੇ ਅਲਬਰਟਾ ਦੇ ਜੀਡੀਪੀ ਵਿੱਚ $270 ਮਿਲੀਅਨ ਦੇ ਵਾਧਾ ਹੋਣ ਦੀ ਉਮੀਦ ਹੈ। ਸਰਕਾਰ ਦਾ ਅੰਦਾਜ਼ਾ ਹੈ ਕਿ ਇਹ ਪ੍ਰੋਜੈਕਟ 2030 ਤੱਕ ਸਾਲਾਨਾ 3,90,000 ਟਨ ਅਤੇ 2050 ਤੱਕ 2.2 ਮਿਲੀਅਨ ਟਨ ਤੋਂ ਵੱਧ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਘਟਾਉਣ ਵਿੱਚ ਸਹਾਇਕ ਹੋਣਗੇ।
We've also committed nearly $9 million in three organizations through our Continuous Intake Program, a funding stream that allows us to consider projects outside of our traditional calls for proposal. In combination, these projects have the potential to truly transform Alberta's industrial landscape, strengthen our economy, and create jobs.
ਹੁਣ ਗੱਲ ਕਰਦੇ ਹਾਂ ਰੀਅਲ ਸਟੇਟ ਸੈਕਟਰ ਦੀ। ਅਲਬਰਟਾ ਦਾ ਰੀਅਲ ਸਟੇਟ ਸੈਕਟਰ ਜਿਸ ਤਰ੍ਹਾਂ ਕਿ ਪੂਰੇ ਕੈਨੇਡਾ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰੋਮਿਸਿੰਗ ਬਣਿਆ ਹੋਇਆ ਹੈ। ਬਹੁਤ ਸਾਰੇ ਲੋਕ ਅਲਬਰਟਾ ਦਾ ਰੁਖ ਕਰ ਰਹੇ ਹਨ। ਐਡਮਿੰਟਨ, ਕੈਲਗਰੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਆਪਣੇ ਘਰ ਵੀ ਬਣਾਏ ਹਨ। ਤੇ ਹੁਣ ਇੱਕ ਨਵਾਂ ਸਰਵੇ ਆਇਆ ਹੈ, ਜਿਸ ਦੇ ਅਨੁਸਾਰ ਅਲਬਰਟਾ ਦੇ ਐਡਮਿੰਟਨ ਤੇ ਕੈਲਗਰੀ ਦੇ ਵਿੱਚ ਕਿਰਾਏਦਾਰਾਂ ਲਈ ਇਹ ਮਾਰਕੀਟ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜਿਸ ਤਰ੍ਹਾਂ ਕਿ ਇੱਕ ਫਾਰਮੂਲਾ ਵਰਤਿਆ ਜਾਂਦਾ ਹੈ ਕਿ ਟੋਟਲ ਇਨਕਮ ਦਾ ਅਗਰ ਤੁਸੀਂ 30% ਆਪਣੇ ਰਿਹਾਇਸ਼ ਦੇ ਉੱਪਰ ਖਰਚ ਕਰ ਰਹੇ ਹੋ ਤੇ ਠੀਕ ਹੈ, ਜੇਕਰ ਇਸ ਤੋਂ ਜ਼ਿਆਦਾ ਹੈ ਤੇ ਇਹ ਬਿਲਕੁਲ ਵੀ ਸਹੀ ਨਹੀਂ ਹੈ। ਤੇ ਜਦੋਂ ਇਹ ਸਰਵੇ ਕੀਤਾ ਗਿਆ ਤੇ ਇਸ ਦੇ ਵਿੱਚ ਪਾਇਆ ਗਿਆ ਕਿ ਐਡਮਿੰਟਨ ਤੇ ਕੈਲਗਰੀ ਦੇ ਵਿੱਚ ਇਹ ਅਫੋਰਡੇਬਿਲਿਟੀ ਦੇ ਨਾਲ ਬਹੁਤ ਜ਼ਿਆਦਾ ਮੇਲ ਖਾਂਦਾ ਹੈ। ਤੇ ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ, ਜਿਸ ਦੇ ਵਿੱਚ ਸਰਵੇ ਦੇ ਵਿੱਚ ਨੰਬਰ ਸਾਂਝੇ ਕੀਤੇ ਗਏ ਹਨ। ਕੀ ਹਨ ਇਹ ਨੰਬਰ ਤੇ ਕਿਸ ਤਰ੍ਹਾਂ ਅਲਬਰਟਾ ਦੀ ਮਾਰਕੀਟ ਪੂਰੇ ਕੈਨੇਡਾ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੋਕਾਂ ਨੂੰ ਆਕਰਸ਼ਿਤ ਕਰ ਰਹੀ ਹੈ। ਇੱਕ ਨਵੇਂ ਸਰਵੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਕੈਲਗਰੀ ਅਤੇ ਐਡਮਿੰਟਨ ਵਿੱਚ ਕਿਰਾਏਦਾਰਾਂ ਨੂੰ ਇਸ ਸਮੇਂ ਰੀਅਲ ਏਸਟੇਟ ਮਾਰਕੀਟ ਤੋਂ ਵੱਡਾ ਫਾਇਦਾ ਮਿਲ ਰਿਹਾ ਹੈ ਅਤੇ ਦੋਵੇਂ ਸ਼ਹਿਰਾਂ ਦੇ ਕਿਰਾਏਦਾਰਾਂ ਨੂੰ ਹੋਰ ਪ੍ਰਮੁੱਖ ਕੈਨੇਡਾਈ ਮਾਰਕੀਟ ਨਾਲੋਂ ਜ਼ਿਆਦਾ ਵਿੱਤੀ ਲਾਭ ਪ੍ਰਾਪਤ ਹੋ ਰਹੇ ਹਨ। ਰਿਸਰਚ ਦੇ ਮੁਤਾਬਕ ਕੈਲਗਰੀ ਅਤੇ ਐਡਮਿੰਟਨ ਵਿੱਚ ਕਿਰਾਏਦਾਰਾਂ ਨੂੰ ਆਪਣੇ ਰਿਹਾਇਸ਼ੀ ਖਰਚੇ ਬਾਅਦ ਆਪਣੀ ਆਮਦਨ ਦਾ ਕਾਫੀ ਹਿੱਸਾ ਬਚ ਰਿਹਾ ਹੈ। ਨੈਸ਼ਨਲ ਰੀਅਲ ਏਸਟੇਟ ਫਰਮ ਯੂਕਾਸਾ ਦੀ ਇੱਕ ਰਿਪੋਰਟ ਵਿੱਚ 30% ਨਿਯਮ ਦੀ ਵਰਤੋਂ ਕੀਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਘਰੇਲੂ ਆਮਦਨ ਦਾ 30% ਤੋਂ ਵੱਧ ਹਿੱਸਾ ਰਿਹਾਇਸ਼ੀ ਖਰਚੇ ਵੱਲ ਨਹੀਂ ਜਾਣਾ ਚਾਹੀਦਾ, ਤਾਂ ਜੋ ਵਿਅਕਤੀ ਵਿੱਤੀ ਤੌਰ ਤੇ ਅੱਗੇ ਵਧ ਸਕਣ। ਇਸ ਨੇ ਕੈਨੇਡਾ ਭਰ ਦੀਆਂ ਨਗਰ ਪਾਲਿਕਾਵਾਂ ਵਿੱਚ ਔਸਤ ਕਿਰਾਏ ਦੀ ਜਾਂਚ ਕੀਤੀ, ਉਹਨਾਂ ਦੀ ਔਸਤ ਆਮਦਨ ਨਾਲ ਤੁਲਨਾ ਕੀਤੀ। ਖਾਸ ਤੌਰ ਤੇ ਇਸ ਰਿਸਰਚ ਨੇ ਮਾਰਕੀਟ ਡੇਟਾ ਦੀ ਵਰਤੋਂ ਕਰਦੇ ਹੋਏ ਦੋ ਬੈੱਡਰੂਮ ਵਾਲੇ ਸੂਟਾਂ ਲਈ ਔਸਤ ਮਾਸਿਕ ਕਿਰਾਏ ਤੇ ਵਿਚਾਰ ਕੀਤਾ ਅਤੇ ਸਟੈਟ ਕੈਨੇਡਾ ਡੇਟਾ ਦੇ ਅਨੁਸਾਰ ਟੈਕਸ ਤੋਂ ਬਾਅਦ ਔਸਤ ਘਰੇਲੂ ਆਮਦਨ ਨਾਲ ਤੁਲਨਾ ਕੀਤੀ। ਫਿਰ ਇਹ ਨਿਰਧਾਰਤ ਕੀਤਾ ਗਿਆ ਕਿ ਕਿਰਾਇਆ ਆਮਦਨ ਦੇ 30% ਤੋਂ ਵੱਧ ਹੋਵੇਗਾ ਜਾਂ ਨਹੀਂ ਅਤੇ ਕੈਲਗਰੀ ਅਤੇ ਐਡਮਿੰਟਨ ਵਿੱਚ ਕਿਰਾਏਦਾਰਾਂ ਕੋਲ ਅਸਲ ਵਿੱਚ ਕਾਫੀ ਵਾਧੂ ਆਮਦਨ ਬਚੀ ਸੀ। ਐਡਮਿੰਟਨ ਵਿੱਚ ਕਿਰਾਏਦਾਰਾਂ ਕੋਲ ਔਸਤ ਘਰੇਲੂ ਆਮਦਨ 1,05,600 ਹੋਣ ਦੇ ਨਾਲ ਉਹਨਾਂ ਦੀ ਸਾਲਾਨਾ ਕਿਰਾਇਆ 19,860 ਸੀ, ਜਿਸ ਦੇ ਬਾਅਦ ਉਹਨਾਂ ਕੋਲ ਕਾਫੀ ਵਧੀਆ ਬਚਤ ਰਹੀ। ਕੈਲਗਰੀ ਵਿੱਚ ਜਿੱਥੇ ਔਸਤ ਘਰੇਲੂ ਆਮਦਨ $1,12,000 ਹੈ, ਕਿਰਾਏਦਾਰ ਆਪਣੀ ਆਮਦਨ ਦਾ 53% ਬਚਾ ਸਕਦੇ ਹਨ, ਕਿਉਂਕਿ ਉੱਥੇ ਔਸਤ ਕਿਰਾਇਆ $23,000 ਸਾਲਾਨਾ ਹੈ। ਐਡਮਿੰਟਨ ਦਾ ਰੀਅਲ ਏਸਟੇਟ ਮਾਰਕੀਟ ਕੈਨੇਡਾ ਦੇ ਸਭ ਤੋਂ ਕਿਫਾਇਤੀ ਬਾਜ਼ਾਰਾਂ ਵਿੱਚੋਂ ਇੱਕ ਹੈ, ਜਿੱਥੇ ਪਿਛਲੇ ਸਾਲ ਘਰ ਦੀ ਔਸਤ ਕੀਮਤ 4,35,549 ਸੀ।
ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਇੱਕ ਅਫੋਰਡੇਬਲ ਵਿਕਲਪ ਹਨ, ਜਿਵੇਂ ਕਿ ਕੰਡੋਮੀਨੀਅਮਾਂ ਦੀ ਔਸਤ ਕੀਮਤ $204,000 ਸੀ। ਕੈਲਗਰੀ ਦਾ ਮਾਰਕੀਟ ਹਾਲਾਂਕਿ ਕੁਝ ਮਹਿੰਗਾ ਹੈ, ਪਰ ਇੱਥੇ ਵੀ ਪਹਿਲੀ ਵਾਰ ਖਰੀਦਦਾਰਾਂ ਲਈ ਮੌਕੇ ਬਹੁਤ ਹਨ। ਪਿਛਲੇ ਸਾਲ ਦੇ ਅੰਤ ਵਿੱਚ ਕੈਲਗਰੀ ਦੀ ਕੰਡੋਮੀਨੀਅਮ ਦੀ ਔਸਤ ਕੀਮਤ 3,48,542 ਸੀ, ਜੋ ਕਿ 14% ਵੱਧ ਹੈ। ਅਲਬਰਟਾ ਵਾਸੀਆਂ ਲਈ ਚੰਗੀ ਖਬਰ ਹੈ, ਕਿਉਂਕਿ ਕੈਲਗਰੀ ਅਤੇ ਐਡਮਿੰਟਨ ਵਿੱਚ ਔਸਤ ਆਮਦਨ ਟੋਰਾਂਟੋ ਅਤੇ ਵੈਂਕੂਵਰ ਨਾਲੋਂ ਵੱਧ ਹੈ। ਸਮੇਂ-ਸਮੇਂ ਤੇ ਕੁੱਤੇ ਦੇ ਵੱਢਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ ਤੇ ਹੁਣ ਕੈਲਗਰੀ ਦੇ ਵਿੱਚ ਦੋ ਘਟਨਾਵਾਂ ਇੱਕ ਹੀ ਹਫ਼ਤੇ ਦੇ ਵਿੱਚ ਹੋਈਆਂ, ਜਿਸ ਦੇ ਵਿੱਚ ਅਲੱਗ-ਅਲੱਗ ਸਮੇਂ ਦੇ ਉੱਤੇ ਕੁੱਤਿਆਂ ਵੱਲੋਂ ਲੋਕਾਂ ਨੂੰ ਵੱਢਿਆ ਗਿਆ ਹੈ। ਇੱਕ ਘਟਨਾ ਕੈਲਗਰੀ ਪੁਲਿਸ ਸਰਵਿਸ ਦੇ ਕੁੱਤੇ ਦੀ ਹੈ, ਜਿਸ ਨੇ ਕਿ ਇੱਕ ਕੁੜੀ ਨੂੰ ਵੱਢ ਖਾਧਾ। ਜਦੋਂ ਪੁਲਿਸ ਸ਼ੱਕੀ ਦੀ ਭਾਲ ਕਰ ਰਹੀ ਸੀ ਤਾਂ ਇਸ ਪੁਲਿਸ ਡੌਗ ਨੇ ਇੱਕ ਕੁੜੀ ਨੂੰ ਵੱਢ ਦਿੱਤਾ। ਕੈਲਗਰੀ 'ਚ ਪੁਲਿਸ ਦੇ ਕੁੱਤੇ ਨੇ ਇੱਕ ਨੌਜਵਾਨ ਕੁੜੀ ਨੂੰ ਵੱਢਿਆ ਹੈ। ਕੈਲਗਰੀ ਪੁਲਿਸ ਨੇ ਕਿਹਾ ਕਿ ਅਧਿਕਾਰੀ Erin Woods South East community ਵਿੱਚ ਦੁਪਹਿਰ 3 ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਇੱਕ ਚੋਰੀ ਹੋਈ ਗੱਡੀ ਦਾ ਰਿਪੋਰਟ ਦਾ ਜਵਾਬ ਦੇ ਰਹੇ ਸਨ, ਜਦੋਂ ਇਹ ਘਟਨਾ ਵਾਪਰੀ। ਐਰਿਨ ਮੈਡੋ ਗ੍ਰੀਨ ਸਾਊਥ ਈਸਟ ਨੇੜੇ ਇੱਕ ਐਸਯੂਵੀ ਚੋਰੀ ਹੋ ਜਾਣ ਤੋਂ ਬਾਅਦ ਪੁਲਿਸ ਕਥਿਤ ਤੌਰ ਤੇ ਦੋ ਸ਼ੱਕੀਆਂ ਦੀ ਭਾਲ ਕਰ ਰਹੀ ਸੀ। ਸੀਪੀਐਸ ਨੇ ਇੱਕ ਰਿਲੀਜ਼ ਵਿੱਚ ਕਿਹਾ, ਸ਼ੱਕੀ ਦੀ ਭਾਲ ਕਰਦੇ ਸਮੇਂ ਕੁੱਤੇ ਨੇ ਕੁੜੀ ਨੂੰ ਵੱਢ ਲਿਆ। ਬੱਚੇ ਨੂੰ ਮਾਮੂਲੀ ਸੱਟਾਂ ਲੱਗਣ ਕਾਰਨ ਅਲਬਰਟਾ ਚਿਲਡਰਨ ਹਸਪਤਾਲ ਲਿਜਾਇਆ ਗਿਆ। ਪੁਲਿਸ ਰਿਲੀਜ਼ ਵਿੱਚ ਕਿਹਾ ਗਿਆ, ਸੀਪੀਐਸ ਬੱਚੇ ਅਤੇ ਉਸ ਦੇ ਪਰਿਵਾਰ ਨੂੰ ਸਹਾਇਤਾ ਪ੍ਰਦਾਨ ਕਰ ਰਿਹਾ ਹੈ ਅਤੇ Alberta Serious Incident Response Team ਦੀ ਜਾਂਚ ਵਿੱਚ ਪੂਰਾ ਸਹਿਯੋਗ ਕਰੇਗਾ। ਚੋਰੀ ਹੋਏ ਵਾਹਨ ਦੇ ਡਰਾਈਵਰ ਨੂੰ ਆਖਰਕਾਰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਦੂਸਰੀ ਘਟਨਾ ਵੀ ਕੈਲਗਰੀ ਦੀ ਹੈ, ਜਿਸ ਦੇ ਵਿੱਚ ਫੋਰੈਸਟ ਲਾਨ ਏਰੀਆ ਦੇ ਵਿੱਚ ਇੱਕ ਆਦਮੀ ਦੇ ਮੂੰਹ ਦੇ ਉੱਤੇ ਉਸ ਕੁੱਤੇ ਨੇ ਵੱਢਿਆ ਤੇ ਪਿਟਬੁਲ ਬਰੀਡ ਦਾ ਕੁੱਤਾ ਦੱਸਿਆ ਜਾ ਰਿਹਾ ਹੈ। ਹੁਣ ਪੁਲਿਸ ਇਸ ਕੁੱਤੇ ਦੀ ਭਾਲ ਕਰ ਰਹੀ ਹੈ ਤੇ ਲੋਕਾਂ ਦੇ ਕੋਲੋਂ ਵੀ ਸਹਿਯੋਗ ਦੀ ਮੰਗ ਕਰ ਰਹੀ ਹੈ। ਕੈਲਗਰੀ ਪੁਲਿਸ ਫੋਰੈਸਟ ਲਾਨ ਏਰੀਆ ਵਿੱਚ ਇੱਕ ਆਦਮੀ ਦੇ ਚਿਹਰੇ ਨੂੰ ਕੱਟਣ ਵਾਲੇ ਕੁੱਤੇ ਦੀ ਭਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇੱਕ ਆਦਮੀ ਨੇ ਮੰਗਲਵਾਰ ਸਵੇਰੇ 6:30 ਵਜੇ ਦੇ ਕਰੀਬ 911 ਤੇ ਕਾਲ ਕਰਕੇ ਦੱਸਿਆ ਕਿ 17 ਐਵਨਿਊ ਸਾਊਥ ਈਸਟ ਤੇ ਇੱਕ ਕੁੱਤੇ ਨੇ ਉਸ ਤੇ ਹਮਲਾ ਕੀਤਾ ਹੈ। ਪੁਲਿਸ ਨੂੰ ਮਿਲੀਆਂ ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ ਇੱਕ ਦੂਜਾ ਛੋਟਾ ਕੁੱਤਾ ਵੀ ਸੀ, ਜੋ ਕੱਟਣ ਵਿੱਚ ਸ਼ਾਮਲ ਨਹੀਂ ਸੀ। ਹਾਲਾਂਕਿ ਸ਼ੁਰੂਆਤੀ ਰਿਪੋਰਟਾਂ ਤੋਂ ਸੰਕੇਤ ਮਿਲਦਾ ਹੈ ਕਿ ਕੱਟਣ ਵਾਲਾ ਕੁੱਤਾ ਪਿਟਬੁਲ ਕਿਸਮ ਦਾ ਸੀ। EMS ਉਸ ਆਦਮੀ ਦੀ ਮਦਦ ਕਰਨ ਅਤੇ ਉਸ ਨੂੰ ਹਸਪਤਾਲ ਲਿਜਾਣ ਲਈ ਮੌਕੇ ਤੇ ਪਹੁੰਚਿਆ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਨੂੰ ਗੰਭੀਰ ਪਰ ਜਾਨਲੇਵਾ ਸੱਟਾਂ ਨਹੀਂ ਲੱਗੀਆਂ ਸਨ। ਕਥਿਤ ਘਟਨਾ ਤੋਂ ਬਾਅਦ ਕੁੱਤਾ ਨਹੀਂ ਦੇਖਿਆ ਗਿਆ ਹੈ, ਪਰ ਪੁਲਿਸ ਅਤੇ ਉਪ ਕਾਨੂੰਨ ਅਧਿਕਾਰੀ ਉਸ ਇਲਾਕੇ ਵਿੱਚ ਉਸ ਦੀ ਭਾਲ ਕਰ ਰਹੇ ਹਨ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਕਿਸੇ ਨੂੰ ਵੀ ਲੱਗਦਾ ਹੈ ਕਿ ਉਸਨੇ ਜਾਨਵਰ ਨੂੰ ਦੇਖਿਆ ਹੈ, ਉਸ ਨੂੰ 911 ਤੇ ਕਾਲ ਕਰਨੀ ਚਾਹੀਦੀ ਹੈ। ਪਵਿੱਤਰ ਰਮਾਦਾਨ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ। ਮੁਸਲਿਮ ਭਾਈਚਾਰੇ ਦੇ ਵਿੱਚ ਫਾਸਟਿੰਗ ਕੀਤੀ ਜਾਂਦੀ ਹੈ ਤੇ ਬਾਜ਼ਾਰ ਵੀ ਸਜਾਏ ਜਾਂਦੇ ਹਨ ਤੇ ਹੁਣ ਇਸੇ ਹੀ ਸਬੰਧ ਦੇ ਵਿੱਚ ਇੱਕ ਬਾਜ਼ਾਰ 15 ਅਤੇ 16 ਫਰਵਰੀ ਨੂੰ ਐਡਮਿੰਟਨ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵੈਂਡਰਸ ਹੋਣਗੇ, ਜੋ ਕਿ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸੂਟਸ, ਪਾਕਿਸਤਾਨੀ, ਇੰਡੀਅਨ ਤੇ ਨਾਲ-ਨਾਲ ਬਹੁਤ ਸਾਰੇ ਹੋਰ ਸਮਾਨ ਵੀ ਤੁਸੀਂ ਜਾ ਕੇ ਇੱਥੋਂ ਖਰੀਦ ਸਕਦੇ ਹੋ। ਤੇ ਇਹ ਰਮਾਦਾਨ ਫੈਸਟੀਵਲ 39th avenue ਵਾਲੇ ਪਾਕਿਸਤਾਨੀ ਹਾਲ ਦੇ ਵਿੱਚ ਹੋਏਗਾ, ਜਿੱਥੇ ਬਹੁਤ ਸਾਰੇ ਵੈਂਡਰਸ 2 ਦਿਨ ਦੇ ਲਈ ਸਟਾਲਸ ਲਗਾਉਣਗੇ। ਦੁਪਹਿਰੇ 12 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਫੈਸਟੀਵਲ ਚੱਲੇਗਾ। ਸ਼ਨੀਵਾਰ ਅਤੇ ਐਤਵਾਰ ਦੇ ਦਿਨ ਤੁਸੀਂ ਇਸ ਫੈਸਟੀਵਲ ਦੇ ਵਿੱਚ ਆ ਕੇ ਆਪਣਾ ਮਨਪਸੰਦ ਭੋਜਨ ਵੀ ਖਾ ਸਕਦੇ ਹੋ ਤੇ ਨਾਲ-ਨਾਲ ਕੱਪੜਿਆਂ ਦੀ ਖਰੀਦਦਾਰੀ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਅਗਲੇ ਮਹੀਨੇ ਰਮਾਦਾਨ ਦਾ ਪਵਿੱਤਰ ਮਹੀਨਾ ਹੈ ਤੇ ਉਸ ਤੋਂ ਬਾਅਦ ਈਦ ਮਨਾਈ ਜਾਵੇਗੀ ਤੇ ਆਰਗੇਨਾਈਜ਼ਰਸ ਵੱਲੋਂ ਲੋਕਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ, ਐਡਮੰਟੋਨੀਅਨ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਕਿ ਇਸ ਫੈਸਟੀਵਲ ਦਾ ਭਾਗ ਬਣੋ ਤੇ ਤੁਸੀਂ ਆਉਣ ਵਾਲੇ ਰਮਾਦਾਨ ਦੇ ਮਹੀਨੇ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾ ਸਕਦੇ ਹੋ।
ਆਉਂਦੀ 16 ਫਰਵਰੀ ਐਤਵਾਰ ਵਾਲੇ ਦਿਨ ਇੰਡੀਆ ਡੇ ਫੈਸਟੀਵਲ ਐਡਮਿੰਟਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜੁਬਲੀ ਆਡੀਟੋਰੀਅਮ ਦੇ ਵਿੱਚ ਇਵੈਂਟ ਹੋਵੇਗਾ, ਜਿਸ ਦੇ ਵਿੱਚ ਇੰਡੀਆ ਦਾ ਰਿਪਬਲਿਕ ਡੇ ਸੈਲੀਬ੍ਰੇਟ ਕੀਤਾ ਜਾਏਗਾ ਅਤੇ ਬੱਚਿਆਂ ਨੂੰ ਅਵਾਰਡਸ ਵੀ ਦਿੱਤੇ ਜਾਣਗੇ, ਜਿਨ੍ਹਾਂ ਨੇ ਵੱਖ-ਵੱਖ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਹਨ। ਪੜ੍ਹਾਈ ਦੇ ਨਾਲ ਨਾਲ ਕਮਿਊਨਿਟੀ ਵਰਕ ਤੋਂ ਲੈ ਕੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣਾ ਯੋਗਦਾਨ ਪਾਇਆ ਹੈ, ਉਹਨਾਂ ਲੋਕਾਂ ਨੂੰ ਇਸ ਇਵੈਂਟ ਦੇ ਦੌਰਾਨ ਅਵਾਰਡਸ ਦਿੱਤੇ ਜਾਣਗੇ। ਤੇ ਆਓ ਸੁਣਦੇ ਹਾਂ Council of Indian Societies of Edmonton, ਜੋ ਕਿ ਇਸ ਇਵੈਂਟ ਨੂੰ ਆਰਗੇਨਾਈਜ਼ ਕਰ ਰਹੇ ਹਨ, ਉਹਨਾਂ ਦੇ ਪ੍ਰਧਾਨ ਪੁਨੀਤ ਮਨਚੰਦਾ ਵੱਲੋਂ ਦਿੱਤਾ ਗਿਆ ਸੁਨੇਹਾ ਤੇ ਉਹਨਾਂ ਵੱਲੋਂ ਦਿੱਤਾ ਗਿਆ ਸੱਦਾ ਪੱਤਰ, ਤੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਇਸ ਇਵੈਂਟ ਨੂੰ ਆ ਕੇ ਇੰਜੋਏ ਕਰੋ ਤੇ ਜੋ ਲੋਕ ਹਨ ਉਹਨਾਂ ਨੂੰ ਹੱਲਾਸ਼ੇਰੀ ਦਿਓ।
ਪ੍ਰਾਈਮ ਏਸ਼ੀਆ के सभी दर्शकों को मेरा नमस्कार। Puneet Manchanda, Council of Indian Societies of Edmonton से आप सबके लिए एक बहुत ही महत्वपूर्ण प्रोग्राम ऑर्गेनाइज किया जा रहा है। फरवरी 16, 2 बजे जुबली ऑडिटोरियम में एडमंटन, और यहाँ पर हम सेलिब्रेट कर रहे हैं इंडिया डे, जो कि हमारा इंडिया का रिपब्लिक डे है। और इस दिन आप देखेंगे कि स्टेज पे हमारे डिग्निटरीज होंगे, हमारी परफॉर्मेंसेस होंगी इंडिया के अलग अलग जगह से, और साथ में बच्चों को अवार्ड दिए जाएंगे जिन्होंने पढ़ाई में और कम्युनिटी में अच्छा काम किया है। टिकट मास्टर पे टिकट है, $1 की है सिर्फ, वो सर्विस चार्ज है। आप प्लीज़ आइए, हमारे साथ ज्वाइन करिए। जुबली ऑडिटोरियम, संडे 16 फरवरी, 2 बजे से लेके 5 बजे तक। आपको कुछ भी हेल्प चाहिए, सपोर्ट चाहिए, हमें कांटेक्ट करिए cisc@ciscedmonton.com पे।
ਅੱਜ ਦੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਆ ਗਿਆ। ਅਗਲੇ ਹਫਤੇ ਫਿਰ ਦੁਬਾਰਾ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।